ਫੂਡ ਸਪਲਾਈ ਟੀਮ ਵੱਲੋਂ ਪ੍ਰੀਤ ਵਿਹਾਰ ਬਾਜੜਾ ਰੋਡ ਵਿਖੇ ਕੀਤੀ ਗਈ ਛਾਪੇਮਾਰੀ। ਮਾੜੇ ਹਾਲਾਤਾਂ ਵਿੱਚ ਬਣ ਰਹੇ ਖਾਣੇ ਦੇ ਫੂਡ ਸਪਲਾਈ ਨੇ ਭਰੇ ਸੈਂਪਲ। ਬੜੇ ਹੀ ਗੰਦੇ ਹਾਲਾਤਾਂ ਵਿੱਚ ਪ੍ਰਵਾਸੀਆਂ ਵੱਲੋਂ ਬਣਾਇਆ ਜਾ ਰਿਹਾ ਸੀ fast food. Food supply team ਵੱਲੋਂ ਗੰਦੇ ਹਾਲਾਤਾਂ ਵਿੱਚ ਬਣ ਰਹੇ ਖਾਣੇ ਨੂੰ ਨਸ਼ਟ ਕਰਵਾਇਆ ਗਿਆ। ਫੂਡ ਸਪਲਾਈ ਟੀਮ ਵੱਲੋਂ ਕੈਲਾਸ਼ ਨਗਰ ਰੋਡ ਬਾਜੜਾ ਕਲੋਨੀ ਪ੍ਰੀਤ ਵਿਹਾਰ ਵਿਖੇ ਗੰਦੇ ਹਾਲਾਤਾਂ ਵਿੱਚ ਪ੍ਰਵਾਸੀਆਂ ਵੱਲੋਂ ਬਣ ਰਹੇ ਖਾਣੇ ਤੇ ਛਾਪੇਮਾਰੀ ਕੀਤੀ ਗਈ। ਇਸ ਮੌਕੇ ਤੇ ਆਲ ਇੰਡੀਆ ਹਿਊਮਨ ਰਾਈਟਸ ਕੌਂਸਲ ਕੌਮੀ ਪ੍ਰਧਾਨ ਆਸਾ ਸਿੰਘ ਆਜ਼ਾਦ ਅਤੇ ਗਲੋਬਲ ਹਿਊਮਨ ਰਾਈਟਸ ਕਰਨੈਲ ਸਿੰਘ ਮੌਕੇ ਤੇ ਪੁੱਜੇ। ਉਹਨਾਂ ਕਿਹਾ ਕਿ ਇਹਨਾਂ ਪ੍ਰਵਾਸੀਆਂ ਵੱਲੋਂ ਜਿਹੜੇ ਹਾਲਾਤਾਂ ਵਿੱਚ ਜੰਕ ਫੂਡ ਬਣਾ ਕੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ, ਬਹੁਤ ਹੀ ਮੰਦਭਾਗਾ ਹੈ। ਉਹਨਾਂ ਕਿਹਾ ਕਿ ਅਸੀਂ ਕਿਸੇ ਨੂੰ ਵੀ ਸਿਹਤ ਦੇ ਨਾਲ ਖਿਲਵਾੜ ਨਹੀਂ ਕਰਨ ਦਿਆਂਗੇ। ਉਹਨਾਂ ਕਿਹਾ ਕਿ ਇੰਨੇ ਮਾੜੇ ਹਾਲਾਤਾਂ ਵਿੱਚ ਖਾਣੇ ਨੂੰ ਬਣਾ ਕੇ ਜੋ ਇਹ ਪ੍ਰਵਾਸੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਹਨ, ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਇਸ ਮੌਕੇ ਫੂਡ ਸਪਲਾਈ ਟੀਮ ਵੱਲੋਂ ਗੰਦੇ ਹਾਲਾਤਾਂ ਵਿੱਚ ਬਣ ਰਹੇ ਖਾਣੇ ਨੂੰ ਕੂੜੇ ਵਿੱਚ ਸੁੱਟਵਾਇਆ ਗਿਆ। ਟੀਮ ਵੱਲੋਂ ਬਣ ਰਹੇ ਖਾਣੇ ਦੇ ਸੈਂਪਲ ਭਰੇ ਗਏ ਅਤੇ ਉਹਨਾਂ ਕਿਹਾ ਕਿ ਜੋ ਵੀ ਬਣਦੀ ਕਾਰਵਾਈ ਹੈ, ਇਹਨਾਂ ਤੇ ਕੀਤੀ ਜਾਵੇਗੀ। ਆਓ ਗੱਲ ਕਰਦੇ ਹਾਂ ਫੂਡ ਸਪਲਾਈ ਮਹਿਕਮੇ ਦੇ ਮੁਲਾਜ਼ਮਾਂ ਦੇ ਨਾਲ, ਉਹਨਾਂ ਦਾ ਕੀ ਕਹਿਣਾ। ਤੁਸੀਂ ਦੇਖਦੇ ਰਹੋ Gds news channel ਦੇ ਨਾਲ। ਪੱਤਰਕਾਰ ਮਹੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ, ਲੁਧਿਆਣਾ।
ਹਾਂਜੀ ਪ੍ਰਧਾਨ ਜੀ, ਤੁਸੀਂ ਇੱਥੇ ਪਹੁੰਚੇ ਹੋ, ਕਿਹੜੇ ਹਾਲਾਤਾਂ ਦੇ ਵਿੱਚ ਤੇ ਬਣ ਰਿਹਾ ਸੀਗਾ ਸਮੋਸੇ ਵਗੈਰਾ?
ਅੱਜ ਸਾਡੀ All India Human Rights Council ਵੱਲੋਂ, ਮੇਰੇ ਨਾਲ ਸਾਥੀ ਨੇ ਹਿਊਮਨ ਰਾਈਟਸ ਵੱਲੋਂ, ਅੱਜ ਇੱਥੇ ਕੈਲਾਸ਼ ਨਗਰ ਦੇ ਵਿੱਚ, ਕੈਲਾਸ਼ ਰੋਡ ਪ੍ਰੀਤ ਵਿਹਾਰ ਦੇ ਵਿੱਚ ਜਿਹੜਾ ਇੱਥੇ ਅੱਜ ਹਾਲਾਤ ਦੇਖੇ ਆ, ਜਿਹੜੇ ਸਮੋਸਾ ਰੇਹੜੀ, ਇਹ ਨਿਊਡਲਸ, ਬਰਗਰ ਬਣਾ ਕੇ ਲੋਕਾਂ ਨੂੰ ਗੰਦ ਖਵਾ ਰਹੇ ਨੇ। ਦੇਖਿਆ ਮੌਕੇ ਤੇ ਆ ਕੇ, ਫੂਡ ਸਪਲਾਈ ਜਿਹੜੇ ਵਿਭਾਗ ਦੇ ਅਧਿਕਾਰੀ ਵੀ ਆਏ ਸੀ, ਆਏ ਨੇ ਸਾਡੇ ਨਾਲ। ਅੱਜ ਜਿਹੜਾ ਹਾਲਾਤ ਦੇਖੇ ਗਏ ਆ, ਆਲੂ ਕਾਣੇ, ਗਲੇ ਸੜੇ ਹੋਏ ਆਲੂ ਜਿਹੜੇ, ਉਹਨਾਂ ਨੂੰ ਉਬਾਲ ਕੇ ਇਹ ਉਹਨਾਂ ਦੇ ਹੀ ਬਰਗਰ, ਨਿਊਡਲ, ਟਿੱਕੀਆਂ ਬਣਾਉਂਦੇ ਨੇ। ਤੇ ਜੋ ਨਿਊਡਲਾਂ ਦੇ ਹਾਲਾਤ ਸੀ ਦੇਖਣ ਨੂੰ, ਜਿੱਥੇ ਬੈੱਡ ਤੇ ਸੌਂਦੇ ਨੇ, ਉਹਨਾਂ ਬੈੱਡਾਂ ਦੇ ਉੱਤੇ ਹੀ ਇਹਨਾਂ ਨੇ ਨਿਊਡਲ ਜਿਹੜੇ ਉਬਾਲ ਕੇ ਰੱਖੇ ਹੋਏ ਆ ਅਤੇ ਉਹਨਾਂ ਨੂੰ ਕੱਪੜੇ ਲਾਹ ਕੇ, ਸਿਰਫ ਕੱਛੇ ਪਾ ਕੇ ਤਾਂ ਜਿਹੜਾ ਇਹ ਉਹ ਉਹਨਾਂ ਨੂੰ ਇਸਤੇਮਾਲ ਰਲਾ ਰਹੇ ਨੇ ਨਿਊਡਲਾਂ ਨੂੰ, ਤੇ ਜਿਹੜੇ ਆਲੂ ਚਿਪਸ ਬਣਾ ਰਹੇ ਨੇ ਉਹਨਾਂ ਦੇ ਵਿੱਚ ਸੁਧਾ ਰੰਗ ਰਲਾ ਕੇ, ਕੈਮੀਕਲ ਰਲਾ ਕੇ ਜਿਹੜਾ ਕਿ ਉਹ ਲੋਕਾਂ ਨੂੰ ਗੰਦ ਖਵਾ ਰਹੇ ਆ। ਮੈਂ ਇਹ ਨਹੀਂ ਕਹਿੰਦਾ ਕਿ ਪ੍ਰਵਾਸੀ ਲੋਕ ਇੱਥੇ ਕੰਮ ਨਾ ਕਰਨ, ਕੰਮ ਕਰੋ, ਕੋਈ ਸਫਾਈ ਸਾਫ ਸੁਥਰਾ ਕਰੋ। ਤੇ ਪੰਜਾਬ ਦੇ ਵਿੱਚ ਜਿਹੜੇ ਸਾਡੇ ਪੰਜਾਬੀ ਭਰਾ ਨੇ ਕੰਮ ਕਰਦੇ ਨੇ, ਤੁਸੀਂ ਜਾ ਕੇ ਦੇਖੋ, ਵੱਡੇ ਵੱਡੇ ਹੋਟਲ ਵੀ ਚਲਾ ਰਹੇ ਆ, ਬਿੱਗ ਬਿੱਗ ਆਪਣੇ ਹੋਟਲ ਤੇ ਬਰਗਰ, ਸਾਰੇ ਫਾਸਟ ਫੂਡ ਦੇ ਕੰਮ ਚਲਾ ਰਹੇ ਆ। ਉੱਥੇ ਜਾ ਕੇ ਚੈੱਕ ਕਰੋ, ਸਫਾਈ ਚੈੱਕ ਕਰੋ ਉਹਨਾਂ ਦੀ। ਉਹਨਾਂ ਦੇ ਸਿਰ ਤੇ ਰੁਮਾਲ ਜਾਂ ਪੱਗ ਤੇ ਉੱਪਰ ਲਿਫਾਫਾ ਚੜ੍ਹਿਆ ਹੋਊਗਾ, ਪੱਗ ਦੇ ਉੱਪਰ ਵੀ, ਜੇ ਹੱਥਾਂ ਤੇ ਪਲਾਸਟਰ ਉਹ ਪਏ ਹੋਣਗੇ, ਗਲਵਸ ਪਏ ਹੋਣਗੇ। ਇਹਨਾਂ ਨੇ ਦੇਖਿਆ ਕਿ ਇਹਦਾ ਨੰਗੇ ਹੋ ਕੇ ਨਿਪੜਦ ਵਿੱਚ ਕੱਛੇ ਪਾ ਕੇ ਉਹ ਕੰਮ ਕਰ ਰਹੇ ਨੇ।
ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਇਹ ਬਿਮਾਰੀ ਫੈਲਾ ਰਹੇ ਆ?
ਬਿਮਾਰੀ ਸੁਧਾ ਬਿਮਾਰੀ ਆ, ਇਹਨਾਂ ਕੈਂਸਰ ਬਣਨਾ ਆ। ਦੇਖੋ ਲੋਕ ਖਾ ਰਹੇ ਆ, ਗੰਦ ਖਾ ਰਹੇ ਆ। ਆਪਾਂ ਦੇਖੋ ਵਾਇਰਲ ਹੋ ਰਹੀਆਂ ਨੇ ਵੀਡੀਓ ਫੇਸਬੁੱਕ ਤੇ, YouTube ਤੇ, ਆਪਾਂ ਲੋਕ ਦੇਖਦੇ ਆ ਵੀਡੀਓ 'ਚ ਲੋਕ ਕਿੱਦਾਂ ਇਹ ਉੱਪਰ ਚੜ੍ਹ ਚੜ੍ਹ ਕੇ ਨਿਊਡਲਾਂ ਨੂੰ ਮਿੱਧਦੇ ਆ, ਮੋਮਸ ਬਣਾਉਂਦੇ ਆ। ਕਿੰਨੀਆਂ ਲੋਕਾਂ ਨੂੰ ਬਿਮਾਰੀਆਂ ਭਿਆਨਕ ਲੱਗ ਰਹੀਆਂ ਨੇ। ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਇਹਨਾਂ ਜਿਹੜੇ ਲੋਕਾਂ ਦੇ ਸਕੰਜਾ ਜਿਹੜਾ ਨੂੰ ਕੱਸਿਆ ਜਾਵੇ, ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਵੇ, ਤਾਂ ਜੋ ਹੋਰ ਵੀ ਨਾਲ ਨੇੜੇ ਤੇੜੇ ਦੇ ਲੋਕ ਆ ਜਿਹੜੇ ਇਦਾਂ ਦੇ ਕੰਮ ਕਰ ਰਹੇ ਆ, ਉਹਨਾਂ ਤੇ ਕਾਰਵਾਈ ਕਰਕੇ ਉਹਨਾਂ ਦੇ ਪਰਚੇ ਦਰਜ ਕੀਤੇ ਜਾਣ, ਤਾਂ ਕਿ ਇਹਨਾਂ ਨੂੰ ਨਸੀਹਤ ਮਿਲ ਸਕੇ, ਜਿਹੜਾ ਕਿ ਸਾਫ ਸੁਥਰਾ ਕੰਮ ਆ ਜਿਹੜਾ ਉਹ ਕਰ ਸਕਣ, ਹੋਰ ਵੀ ਲੋਕਾਂ ਨੂੰ ਇਹਨਾਂ ਤੋਂ ਸੇਧ ਮਿਲ ਸਕੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਆਪਣੇ ਪੰਜਾਬੀ ਭਰਾਵਾਂ ਤੇ ਹੋਰ ਸਮਾਜ ਦੇ ਵਿੱਚ ਸਮਾਜਿਕ ਬੰਦਿਆਂ ਨੂੰ ਅਪੀਲ ਕਰਦਾ ਲੋਕਾਂ ਨੂੰ ਕਿ ਜਿਹੜੇ ਲੋਕ ਇਹ ਕੰਮ ਕਰ ਰਹੇ ਨੇ, ਪਹਿਲਾਂ ਤੁਸੀਂ ਕੰਮ ਦੇਖੋ ਇਹਨਾਂ ਦੇ ਵੀ ਕੋਈ ਸਫਾਈ ਹੈਗੀ ਇਹਨਾਂ ਦੀ, ਕਿੱਥੇ ਸਮਾਨ ਬਣਾ ਰਹੇ ਆ, ਕੀ ਕਰ ਰਹੇ ਆ। ਇਹਨਾਂ ਦੇ ਹੱਥਾਂ 'ਚ ਗਲਵਜ਼ ਪਾਏ ਹੋਏ ਆ, ਸਿਰ ਤੇ ਕੋਈ ਰੁਮਾਲ ਬੰਨ੍ਹਿਆ ਹੋਇਆ ਇਹਨਾਂ ਨੇ, ਟੋਪੀ ਪਾਈ ਹੋਈ ਆ, ਕੁਛ ਨਹੀਂ ਕਰਦੇ ਇਹ। ਉੱਦਾਂ ਹੀ ਆਪਾਂ ਲੋਕ ਜਾ ਕੇ ਗੋਲ ਗੱਫੇ, ਮਨਚੂਰੀਅਨ, ਨਿਊਡਲ, ਬਰਗਰ ਆਪਾਂ ਖਾਂਦੇ ਆ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਕੁਛ ਖਾਣਾ ਪੀਣਾ ਆ, ਆਪਣੀ ਜੀਭ ਦਾ ਚਸਕਾ ਹੈ ਜਿਹੜਾ, ਉਹਨੂੰ ਕੰਟਰੋਲ ਕਰੋ। ਇਹ ਘਰ ਵਿੱਚ ਵੀ ਚੀਜ਼ਾਂ ਬਣ ਜਾਂਦੀਆਂ ਨੇ, ਜੇ ਆਪਾਂ ਘਰ 'ਚ ਬਣਾ ਕੇ ਖਾਈਏ ਤਾਂ ਆਪਣਾ ਜਿਹੜਾ ਇਹ ਬਿਮਾਰੀਆਂ ਦੇ ਲੱਖਾਂ ਹਸਪਤਾਲਾਂ ਦੇ ਵਿੱਚ ਲੱਖਾਂ ਕਰੋੜਾਂ ਲੋਕ ਪਏ ਨੇ ਬਿਮਾਰੀਆਂ ਦੇ ਕਾਰਨ, ਜੂਝ ਰਹੇ ਆ ਬਿਮਾਰੀਆਂ ਦੇ ਵਿੱਚ।
ਆਪਾਂ ਬਿਮਾਰੀਆਂ ਤੋਂ ਤਾਂ ਬਚ ਸਕਦੇ ਹਾਂ।
ਆਪਾਂ ਬਿਮਾਰੀਆਂ ਤੋਂ ਬਚ ਸਕਦੇ ਹਾਂ, ਪਰ ਜਿਹੜੀਆਂ ਚੀਜ਼ਾਂ ਨੇ ਇਹਨਾਂ ਤੋਂ ਨਹੀਂ ਬਚ ਸਕਦੇ ਜਿਹੜੀ ਇਹ ਬਣਾ ਰਹੇ ਆ ਨੇ। ਇਸ ਲਈ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਇਹਨਾਂ ਲੋਕਾਂ ਤੋਂ ਸਾਵਧਾਨ ਰਹੋ, ਸਾਫ ਸੁਥਰਾ ਖਾਣਾ ਖਾਓ ਤੇ ਜਿੱਥੇ ਘਰ ਦਾ ਖਾਓ, ਸਵਸਥ ਰਹੋ।
ਠੀਕ।
ਮੈਂ ਕਰਨੈਲ ਸਿੰਘ, ਗਲੋਬਲ ਹਿਊਮਨ ਰਾਈਟ ਤੋਂ ਡਿਸਟ੍ਰਿਕਟ ਇੰਚਾਰਜ। ਅਸੀਂ ਅੱਜ ਦੇਖਿਆ, ਇੱਥੇ ਕੈਲਾਸ਼ ਨਗਰ ਚ ਆਏ ਸੀਗੇ, ਇਹ ਵਿਹੜੇ ਦੇ ਵਿੱਚ ਜਿਹੜਾ ਹੈਗਾ ਬਹੁਤ ਹੀ ਗੰਦੇ ਤਰੀਕੇ ਦੇ ਨਾਲ ਸਮਾਨ ਬਣ ਰਿਹਾ ਸੀਗਾ। ਵੈ ਜਿਹੜਾ ਹੈਗਾ ਸਮਾਨ ਤੁਸੀਂ ਦੇਖਿਆ ਹੀ ਹੋਣੇ, ਆਲੂ ਕਿਸ ਤਰ੍ਹਾਂ ਸੜੇ ਪਏ ਆ, ਗੋਭੀ ਕਿਸ ਤਰ੍ਹਾਂ ਸੜੀ ਪਈ ਹੈ, ਸਾਰਾ ਸਮਾਨ ਨਿਊਡਲ, ਮਨਚੂਰੀਅਨ ਜੋ ਇਹਨਾਂ ਨੇ ਗੰਦੇ ਤਰੀਕੇ ਨਾਲ ਬਣਾਉਂਦੇ ਪਏ ਸੀ, ਨੰਗੇ ਹੋ ਕੇ ਬਣਾ ਰਹੇ ਸੀਗੇ, ਜਦ ਕਿ ਇਹ ਚੀਜ਼ਾਂ ਖਾਣ ਦੇ ਕਾਬਲ ਨਹੀਂ ਹੈ। ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ, ਇਦਾਂ ਦੇ ਜਿਹੜੇ ਹੋਰ ਵੀ ਕੋਈ ਵਿਹੜੇ ਚੱਲਦੇ ਪਏ ਆ, ਉਹਨਾਂ ਦੇ ਉੱਤੇ ਕਰੜੀ ਜਿਹੜੀ ਕਾਰਵਾਈ ਕੀਤੀ ਜਾਵੇ ਤੇ ਨਾਲ ਹੀ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ ਜੀ।
हाँ जी, आपकी फैक्ट्री है? तो जो जिन हालातों में बना रहे हो, आप लोगों को बीमारी बांट रहे हो?
नहीं सर, मकान मालिक को बोला गया था ये सफाई का, वो क्या
नहीं, माला मकान ने सफाई करवानी है ये?
सफाई के बारे में नहीं कह रहा हूँ सर, मैं कह रहा हूँ मकान मालिक को बोला गया था कि टोटी वाले पानी बंद करवा दो हमारा ये। बोला क्यों बंद करवा देंगे? आजकल आजकल कर रहे हैं सर, बंद नहीं करवा रहे, एक हफ्ते से हो रहा है ये।
वो जैसे गोभी इतनी गली हुई है, आलू गले हुए हैं, वो सभी खिला रहे हो लोगों को, बीमारी बांट रहे हो, क्या बढ़िया है?
आलू तो सर बॉयल किया हुआ है आलू।
वो सारे इतने गंदे आलू हैं, इसमें खराब भी हैं, सभी खिला देंगे तो कैसा चलेगा?
सर, खराब तो जो होता है उससे खाता जाता है, खराब तो थोड़ा हम उसमें मिक्स करेंगे, वही हम भी खाते हैं। हम आपको कैसे खिला देंगे खराब सामान, ये बताइए।
और जो चटनी बनाई है उसमें कितना रंग डाला हुआ है?
सर, रंग हल्का बहुत डालता ही है।
कौन सा रंग कौन सा रंग डालते हो?
डालने के लिए। जितने भी दुकानदार है सर, सारा ही डालता है, ऐसा कोई है नहीं कि नहीं डालता है। हम ही नहीं, पहला पहला हम ही इंसान नहीं कि हम ही नहीं डालते।
तो वही आप बीमारी बांट रहे हो, आपको अच्छा लगता है?
सारा डालते हैं।
बीमारी बांट रहे हो आप।
नहीं सर, वो नहीं कह रहा हूँ मैं, क्या जो चीज़ यूज हल्का यूज लगता है, यूज करना पड़ता है। आप बड़े बड़े रेस्टोरेंट में चले जाओगे, फिर भी आपको कलर यूज हल्का मिलेगा।
इसमें तो कितना लाल किया हुआ है आपने।
मैं मानता हूँ मेरी गलती है सर।
मक्खी मक्खी ऊपर फिर रही है, गंदगी इतनी है।
मेरी गलती है कोई।
ਕਿੰਨੇ ਸਾਲ ਹੋ ਗਏ ਨੂੰ ਕੰਮ ਕਰਦੇ ਨੂੰ?
कितने साल हो गए?
ਇੱਥੇ ਕੰਮ ਕਰਦੇ ਨੂੰ?
सर, यहाँ तो अभी आए 6 महीने हुए।
ਹਾਂਜੀ।
ਹਾਂਜੀ ਸਰ, ਕੈਲਾਸ਼ ਨਗਰ ਪ੍ਰੀਤ ਵਿਹਾਰ ਪਹੁੰਚੇ ਹੋ, ਕਿਹਨਾਂ ਹਾਲਾਤਾਂ ਦੇ ਵਿੱਚ ਖਾਣਾ ਬਣਾਇਆ ਜਾ ਰਿਹਾ ਸੀਗਾ?
ਇਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਕੋਈ ਗੰਦੇ ਤਰੀਕੇ ਨਾਲ ਕੋਈ ਸਮੋਸੇ ਬਣਾਉਂਦਾ ਪਿਆ ਜਾਂ ਨਿਊਟਰੀ ਦਾ ਕੋਈ ਫਾਸਟ ਫੂਡ ਦਾ ਕੰਮ ਕਰਦੇ ਪਏ ਆ, ਤੇ ਸਾਡੀ ਟੀਮ ਨੇ ਅੱਜ ਅਚਾਨਕ ਇੱਥੇ ਦੌਰਾ ਕਰਕੇ ਇਹਨਾਂ ਨੂੰ ਇੱਥੇ ਇਸੇ ਮਾਹੌਲ ਦੇ ਵਿੱਚ ਇਹਨਾਂ ਨੂੰ ਫੜ ਲਿਆ। ਗੰਦ ਗੁੰਦ ਕਾਫੀ ਪਾਇਆ ਹੋਇਆ ਸੀ ਤੇ ਬਾਕੀ ਜਿੰਨਾ ਵੀ ਸਮਾਨ ਹੈ ਅਸੀਂ ਸਾਰੇ ਡਿਸਟਰੋਏ ਕਰਾਤਾ ਹੈ।
ਤੇ ਸਰ, ਕੀ ਕਾਰਵਾਈ ਕੀਤੀ ਇਹਨਾਂ ਨੇ?
ਇਹਨਾਂ ਸੈਂਪਲ ਲੈ ਲਿਆ ਤੇ ਬਾਕੀ ਸਮਾਨ ਡਿਸਟਰੋਏ ਕਰਕੇ ਇੱਕ ਅਨਹਾਈਜੀਨਿਕ ਦਾ ਚਲਾਨ ਕੱਟਤਾ ਇਹਨਾਂ ਦਾ।
ਸਰ, ਹੋਰ ਇਦਾਂ ਦੇ ਜਿਹੜੇ ਬਣਾ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਇੱਕ ਤੇ ਨਾ ਪਹਿਲੀ ਗੱਲ ਇਹ ਜਗ੍ਹਾ ਵੀ ਰਿਹਾਇਸ਼ ਹੈਗੀ ਹੈ, ਰਿਹਾਇਸ਼ ਦੇ ਵਿੱਚ ਹੀ ਲੋਕ ਕੰਮ ਕਰਦੇ ਆ ਜਾਂ ਤੇ ਕਮਰਸ਼ੀਅਲ ਹੋਏ ਨਾ ਫਿਰ ਤੇ ਪਤਾ ਲੱਗ ਜਾਂਦਾ। ਰਿਹਾਇਸ਼ ਦੇ ਵਿੱਚ ਜੇ ਇਨਫੋਰਮੇਸ਼ਨ ਸਾਨੂੰ ਮਿਲੀ ਆ, ਉਸੇ ਇਨਫੋਰਮੇਸ਼ਨ ਬੇਸ ਤੇ ਆਏ ਅਸੀਂ ਤੇ ਲੋਕਾਂ ਨੂੰ ਕਹਿੰਦੇ ਜੇ ਤੁਹਾਨੂੰ ਪਤਾ ਲੱਗਦਾ ਕੋਈ ਇੰਜ ਗੰਦਾ ਕੰਮ ਕਰਦਾ ਤਾਂ ਸਾਨੂੰ ਇਨਫੋਰਮੇਸ਼ਨ ਦਿਓ। ਕੋਈ ਗੱਲ ਨਹੀਂ, ਜੋ ਵੱਧ ਤੋਂ ਵੱਧ ਹੈਗਾ ਕੀਤਾ ਜਾਵੇ।
ਜੋ ਬਣਦੀ ਕਾਰਵਾਈ।
ਠੀਕ ਹੈ।